ਸਾਹਿਬ ਜੀਓ। ਗੁਰੂ ਨਾਨਕ ਪਦ ਪੰਕਜ ਬੰਦਨ, ਸਿਮਰਉ ਅੰਗਦ ਦੂਖ ਨਿਕੰਦਨ। ਗੁਰ ਅਮਰਦਾਸ ਹਿਰਦੈ ਨਿਤ ਧਿਆਉ, ਸ੍ਰੀ ਗੁਰੂ ਰਾਮਦਾਸ ਗੁਣ ਗਾਉ। ਗੁਰੂ ਅਰਜਨ ਬਿਘਨਨ ਕੇ ਨਾਸ਼ਕ, ਸ੍ਰੀ ਹਰਿ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਸ੍ਰੀ ਹਰਿ ਕ੍ਰਿਸ਼ਨ ਮਨਾਉ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ। ਧਰੋਂ ਧਰਾ ਧਰ ਪੁਨ ਪੁਨ ਸੀਸਾ ਜੀ, ਪੁਨ ਪੁਨ ਸੀਸਾ। ਬੰਦੋਂ ਬਾਰ ਬਾਰ ਜਗਦੀਸਾ। ਧਰੋਂ ਧਰਾ ਧਰ ਪੁਨ ਪੁਨ ਸੀਸਾ ਜੀ, ਪੁਨ ਪੁਨ ਸੀਸਾ। ਬੰਦੋਂ ਬਾਰ ਬਾਰ ਜਗਦੀਸਾ। ਬੰਦੋਂ ਬਾਰ ਬਾਰ ਜਗਦੀਸਾ।
ਸ਼੍ਰੀ
ਸ੍ਰੀ ਵਾਹਿਗੁਰੂ ਸਾਹਿਬ ਜੀ। ਚੌਪਈ। ਅਚਰਜ ਭਈ ਹੇਰ ਕਰ ਮਾਤਾ, ਜਾਨੀ ਪਰੈ ਨਾ ਗਤ ਨਿਜ ਤਾਤਾ। ਭਇਓ ਹਿਰਦੇ ਮਹਿ ਸੰਭ੍ਰਮ ਜਾਗੀ, ਸੁਤ ਅਵੈਬ ਸਭ ਦੇਖਣ ਲਾਗੀ।
ਜੁਗੋ ਜੁਗ ਅਟਲ ਸ਼ਬਦ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਗੁਰੂ ਪਾਤਸ਼ਾਹ ਜੀ ਦੀ ਅਜ਼ੀਮ ਅਪਾਰ ਅਜ਼ਮਤ ਬਖਸ਼ਿਸ਼। ਸ਼ਾਮ ਸਮੇਂ ਅਸੀਂ ਸਤਸੰਗਤ ਦਾ ਸਮਾਂ ਮਾਣ ਪਾ ਰਹੇ ਹਾਂ, ਵਡਭਾਗੀ ਹਾਂ। ਗੁਰੂ ਹਜ਼ੂਰੀ ਨੂੰ ਮਾਣਦਿਆਂ Gurbani ਕੀਰਤਨ ਦੀ ਚੌਂਕੀ ਸੰਪੂਰਨ ਹੋਈ। ਹੁਣ ਸਮਾਂ ਲੜੀਵਾਰ ਗੁਰਪ੍ਰਤਾਪ ਸੂਰਜ ਰਚਨਾ ਨੂੰ ਵਿਚਾਰਨ ਦਾ ਹੈ, ਜਿਸ ਵਿੱਚ ਅਸੀਂ ਕਵੀ ਸੰਤੋਖ ਸਿੰਘ ਚੂੜਾਮਣੀ ਜੀ ਦੁਆਰਾ ਰਚਿਤ ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਇਤਿਹਾਸ ਤੇ ਖਾਸ ਕਰਕੇ ਉਹਨਾਂ ਦੇ ਜੀਵਨ ਦੇ ਬਿਲਕੁਲ ਕਹਿ ਲਓ ਕਿ ਸ਼ੁਰੂਆਤੀ ਸਮੇਂ ਨੂੰ, ਸ਼ੁਰੂਆਤੀ ਪੜਾਅ ਨੂੰ ਨਿਹਾਰ ਰਹੇ ਹਾਂ। ਕਾਵਮਈ ਅੰਦਾਜ਼ ਵਿੱਚ ਬੜੀ ਅਲੰਕ੍ਰਿਤ ਭਾਸ਼ਾ ਦੇ ਅੰਦਰ ਕਵੀ ਜੀ ਦੋਹਰੇ ਤੇ ਚੌਪਿਆਂ ਦੇ ਵਿੱਚ ਇਹ ਰਚਨਾ ਰਚ ਰਹੇ ਨੇ। ਅਸੀਂ ਉਹਦੇ ਵਿੱਚੋਂ ਅਰਥ ਭਾਵ ਕਰਦਿਆਂ ਹੋਇਆਂ ਕੁਝ ਇਤਿਹਾਸ ਨੂੰ, ਕੁਝ ਆਸਥਾ ਸ਼ਰਧਾ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਬੀਤੇ ਦੇ ਵਿੱਚ ਜਿਵੇਂ ਬਾਤ ਹੋਈ, ਮਾਂ ਤ੍ਰਿਪਤਾ ਜੀ ਧੰਨ ਗੁਰੂ ਨਾਨਕ ਮਹਾਰਾਜ ਜੀ ਨੂੰ ਆਪਣੇ ਨਾਲ ਲੈ ਕੇ ਸੁੱਤੇ ਨੇ। ਸੁੱਤੇ ਹੋਇਆਂ ਨੂੰ ਅੱਧੀ ਰਾਤ ਤੋਂ ਵੱਧ ਸਮਾਂ ਗੁਜ਼ਰਨ ਤੋਂ ਬਾਅਦ ਇੱਕ ਗਹਿਰਾ ਗਹਿਰੀ ਨੀਂਦ 'ਚ ਸੁਪਨਾ ਆਉਂਦਾ ਹੈ। ਉਸ ਸੁਪਨੇ ਦੇ ਅੰਦਰ ਬਹੁਤ ਸਾਰੇ ਦੇਵੀ ਦੇਵਤੇ ਆ ਕੇ ਗੁਰੂ ਨਾਨਕ ਮਹਾਰਾਜ ਦੇ ਉੱਤੇ ਫੁੱਲ ਵਰਸਾਉਂਦੇ ਨੇ, ਚੰਦਨ ਦੇ ਲੇਪ ਕਰਦੇ ਨੇ, ਖੁਸ਼ਬੂਆਂ ਤੇ ਇਤਰ ਫੈਲਾਉਂਦੇ ਨੇ, ਮਹਾਰਾਜ ਜੀ ਦੀ ਬੜੀ ਸਤੁਤੀ ਤੇ ਤਾਰੀਫ ਕਰਦੇ ਨੇ। ਮਾਂ ਉਸ ਸਾਰੇ ਸੁਪਨੇ ਨੂੰ ਮਾਣਦੀ ਹੈ। ਜਿਵੇਂ ਹੀ ਅੱਖਾਂ ਖੁੱਲ੍ਹਦੀਆਂ ਨੇ ਤੇ ਅੱਖਾਂ ਖੋਲ੍ਹ ਕੇ ਜਾਗਣ ਤੋਂ ਬਾਅਦ ਉਹ ਅਹਿਸਾਸ ਕਰਦੇ ਨੇ ਕਿ ਸੁਪਨਾ ਸੀ ਕਿ ਹਕੀਕਤ। ਸੋ ਇਹਦੇ ਦਰਮਿਆਨ ਉਹਨਾਂ ਦੇ ਅੰਦਰ ਜੋ ਸ਼ਸ਼ੋ ਪੰਜੇ ਜਿਸ ਨੂੰ ਅਸੀਂ ਕਹਿੰਦੇ ਹਾਂ ਚੱਲ ਰਹੀ ਹੈ, ਇੱਕ ਯਕੋਂ ਤੱਕੋਂ ਇੱਕ ਅਜੀਬ ਤਰ੍ਹਾਂ ਦਾ ਅੰਦਰ ਕਹਿ ਲਓ ਕਿ ਬਵੰਡਰ ਚੱਲ ਰਿਹਾ ਹੈ ਕਿ ਆਖਰਕਾਰ ਇਹ ਵਾਪਰਿਆ ਕੀ ਹੈ, ਹੋਇਆ ਕੀ ਹੈ। ਉਸ ਕਸ਼ਮਕਸ਼ ਦੀ ਵਿਆਖਿਆ ਤੋਂ ਅਸੀਂ ਬਾਤ ਸ਼ੁਰੂ ਕਰਨ ਲੱਗੇ ਹਾਂ। ਸੋ ਆਓ ਆਸੀਸ ਮੁਜਬ ਫਤਿਹ ਦਾ ਆਵਾਜ਼ਾ ਦੇਣਾ ਤਾਂ ਕਿ ਅਸੀਂ ਤਵਾਰੀਖੀ ਰੰਗ ਨੂੰ ਤੇ ਇਸ ਸਾਰੀ ਰਚਨਾ ਦੀ ਵਿਆਖਿਆ ਨੂੰ ਸਮਝ ਸਕੀਏ। ਇੱਕ ਵਾਰੀ ਕੋਈ ਵੀ ਰਸਨਾ ਵਾਂਝੀ ਨਾ ਰਹੇ, ਸਭ ਪ੍ਰੇਮ ਆਵਾਜ਼ ਦੇ ਕੇ ਕਹਿਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਚਰਜ ਭਈ ਹੇਰ ਕਰ ਮਾਤਾ, ਜਾਨੀ ਪਰੈ ਨ ਗਤ ਨਿਜ ਤਾਤਾ।
ਇਹ ਸਾਰਾ ਖਾਬ ਨਿਹਾਰਦੀ ਹੋਈ ਮਾਂ ਬੜੀ ਅਚਰਜ ਹੋਈ ਹੈ, ਬੜੀ ਅਮੇਜ਼ਡ ਹੋਈ ਹੈ, ਵਿਸਮਾਦ ਅਵਸਥਾ ਦੇ ਵਿੱਚ ਹੈ ਜਾਨੀ ਪਰੈ ਨਾ ਗਤ ਨਿਜ ਤਾਤਾ, ਆਪਣੇ ਨਿਜ ਤਾਤ ਦੀ, ਆਪਣੇ ਪੁੱਤ ਦੀ ਅਸਲ ਅਵਸਥਾ ਕੀ, ਅਸਲ ਗਤ ਕੀ ਹੈ, ਇਹ ਕੀ ਅਸਲ 'ਚ ਪੁੱਤ ਦੇ ਰੂਪ ਦੇ ਵਿੱਚ ਮੈਨੂੰ ਜੀਵਨ 'ਚ ਪ੍ਰਾਪਤ ਹੋਇਆ ਹੈ। ਮਾਂ ਇਹਦਾ ਅਹਿਸਾਸ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਜੀ।
ਭਇਓ ਹਿਰਦੈ ਮਹਿ ਸੰਭ੍ਰਮ ਜਾਗੀ, ਸੁਤ ਅਵੈਬ ਸਭ ਦੇਖਣ ਲਾਗੀ।
ਹਿਰਦੇ ਦੇ ਅੰਦਰ ਉਤਪੰਨ ਹੋ ਰਹੇ ਉਥਲ ਪੁਥਲ ਨੂੰ, ਸਾਰੇ ਉਸ ਭਰਮ ਦੇ ਅਵਸਥਾ ਨੂੰ ਇੱਕ ਤਰੀਕੇ ਨਾਲ ਵਿਰਾਮ ਕਰਦੀ ਹੋਈ ਸੁਤ ਅਵੈਵ ਸਭ ਦੇਖਣ ਲੱਗੀ। ਆਪਣੇ ਪੁੱਤ ਨੂੰ ਛੂਹ ਕੇ ਉਸ ਨੂੰ ਚੰਗੀ ਤਰ੍ਹਾਂ ਆਪਣੇ ਹੱਥਾਂ ਨਾਲ ਟੱਚ ਕਰਕੇ ਦੇਖਣ ਲੱਗੀ ਕਿ ਆਖਰਕਾਰ ਜੋ ਦੇਖਿਆ ਹੈ ਸੁਪਨਾ, ਇਹ ਸੁਪਨਾ ਕੀ ਸੀਗਾ, ਦੇਖਾਂ ਤੇ ਸਹੀ। ਜੋ ਫੁੱਲ, ਜੋ ਇਤਰ, ਜੋ ਫਲੇਰਾਂ ਦੀ ਬਾਤ ਹੋ ਰਹੀ ਸੀ, ਉਹ ਕਿਤੇ ਵਾਕਿਆ 'ਚ ਸਰੀਰ ਤੇ ਤੇ ਨਹੀਂ ਗਏ ਜੀ।
ਚੰਦਨ ਸੋ ਚਰਚਿਤ ਹੈ ਸਾਰੀ, ਬਹੁ ਸੁਗੰਧ ਸੋ ਜਜੀ ਨਿਹਾਰੀ।
ਮਾਂ ਨੇ ਦੇਖਿਆ ਕਿ ਸਾਰੇ ਸਰੀਰ ਤੇ ਆਲਮੋਸਟ ਚੰਦਨ ਛਿੜਕਿਆ ਹੋਇਆ ਹੈ, ਬਹੁਤ ਖੂਬਸੂਰਤਾਂ ਪਦਾਰਥਾਂ ਦੇ ਨਾਲ ਜਿਵੇਂ ਪੂਜੀ ਹੋਈ ਅਵਸਥਾ ਹੋਏ ਉਹਨਾਂ ਦੀ। ਸਾਰਾ ਜੋ ਕੁਝ ਸੁਪਨੇ ਵਿੱਚ ਦੇਖਿਆ ਕਿ ਚੰਦਨ ਛਿੜਕੀ ਗਈ, ਇਤਰ ਕਪੂਰ ਜਿਹੜੇ ਨੇ ਉਸ ਰੂਪ ਦੇ ਵਿੱਚ ਪਾਏ ਗਏ, ਇਹ ਸਭ ਚੀਜ਼ਾਂ ਬਿਲਕੁਲ ਸਾਖਸ਼ਾਤ ਸਰੀਰ ਤੇ ਲੱਗੀਆਂ ਹੋਈਆਂ ਮਾਂ ਨੂੰ ਨਜ਼ਰ ਪੈਂਦੀਆਂ ਨੇ ਜੀ।
ਸੰਭ੍ਰਮ ਮਨ ਨਹਿ ਬਿਰਤਾ, ਸੰਭ੍ਰਮ ਮਨ ਨਹਿ ਥਿਰਤਾ ਹੋਈ, ਕਿਦੋਂ ਸਾਚ ਕੈ ਸੁਪਨਾ ਸੋਈ।
ਹੁਣ ਵੱਡੀ ਮੁਸ਼ਕਲ ਇਹ ਬਣ ਗਈ ਕਿ ਸੁਪਨਾ ਸੱਚ ਨਜ਼ਰ ਪਿਆ। ਜਦੋਂ ਸੁਪਨਾ ਸੱਚ ਨਜ਼ਰ ਪਿਆ ਤੇ ਹੁਣ ਅੰਦਰ ਦੀ ਅਵਸਥਾ ਹੋਰ ਜ਼ਿਆਦਾ ਸੰਭ੍ਰਮ ਭਰਮ ਨਾਲ ਹੋਰ ਭਰ ਗਈ ਕਿ ਆਖਰਕਾਰ ਇਹ ਹੋ ਕੀ ਰਿਹਾ ਆ, ਇਹ ਕਿਹੋ ਜਿਹਾ ਕੁਦਰਤ ਦਾ ਕਰਿਸ਼ਮਾ ਆ, ਮੇਰੀ ਕੁੱਖ ਤੋਂ ਮੇਰੇ ਗ੍ਰਹਿ ਵਿਖੇ ਇਹ ਕਿਸ ਕਿਸਮ ਦੀ ਬਾਲ ਮਡੋਲੀ ਹੰਢਾ ਰਹੀ ਹੈ ਆਪਣੇ ਜੀਵਨ ਨੂੰ। ਸੋ ਮਾਂ ਲਈ ਇਸ ਚੀਜ਼ ਨੂੰ ਕਹਿ ਲਓ ਪਰਸੀਵ ਕਰਨਾ, ਪ੍ਰੋਸੈਸ ਕਰਨਾ, ਉਸ ਨੂੰ ਸਹੀ ਰੂਪ ਦੇ ਵਿੱਚ ਆਪਣੇ ਆਪੇ ਦੇ ਨਾਲ ਕਮਿਊਨੀਕੇਟ ਕਰ ਸਕਣਾ ਹਾਰਡ ਹੋ ਰਿਹਾ ਹੈ। ਕਵੀ ਜੀ ਕਹਿੰਦੇ ਮਾਂ ਇਸ ਸਾਰੀ ਕਸ਼ਮਕਸ਼ ਦੇ ਵਿੱਚ ਹੈ ਜੀ।
ਹਿਰਦੈ ਵਿਚਾਰਤ ਆਰਤ ਮਾਤਾ, ਨਿਰਣੈ ਹੋਈ ਕੈ ਏਕੈ ਬਾਤਾ।
ਕਹਿੰਦੇ ਨੇ ਇਹ ਸਭ ਸੋਚਦਿਆਂ ਹੋਇਆਂ ਹਿਰਦੈ ਵਿਚਾਰਤ ਆਰਤ ਮਾਤਾ, ਮਾਂ ਥੋੜ੍ਹੀ ਘਬਰਾ ਗਈ, ਥੋੜ੍ਹਾ ਉਹਨੂੰ ਅਹਿਸਾਸ ਹੋਇਆ ਵੀ ਆਖਰਕਾਰ ਵਾਪਰ ਕੀ ਰਿਹਾ ਹੈ। ਕਹਿੰਦੇ ਇੱਕ ਗੱਲ ਤਾਂ ਨਿਰਣਾ ਨਹੀਂ ਸੀ ਹੋ ਰਿਹਾ ਕਿ ਨਿਰਣੈ ਹੋਏ ਨਾ ਏਕੈ ਬਾਤਾ, ਇਹਨੂੰ ਸੱਚ ਮੰਨਾਂ ਕਿ ਸੁਪਨਾ।
ਜੇ ਸੁਪਨਾ ਮੰਨਾਂ ਤੇ ਫਿਰ ਫਿਰ ਆ ਸਾਰੀ ਚੰਦਨ ਇਤਰ ਕਿੱਥੋਂ ਆ ਗਈ? ਤੇ ਜੇ ਸੱਚ ਮੰਨਾਂ ਤੇ ਆਖਰਕਾਰ ਦੇਵਤੇ ਇੰਨੀ ਵਡਿਆਈ ਮੇਰੇ ਪੁੱਤ ਦੀ ਕਰ ਰਹੇ ਸੀਗੇ, ਕਹਿ ਰਹੇ ਸੀਗੇ ਜਗਤ ਤਾਰਨ ਹਿੱਤ ਗੁਰੂ ਨਾਨਕ ਮਹਾਰਾਜ ਆਏ ਨੇ। ਇਹ ਸਾਰੀ ਬਾਤ ਦੋਨਾਂ ਵਿੱਚੋਂ ਕਿਸ ਨੂੰ ਸੱਚ ਮੰਨਾਂ? ਆਖਰਕਾਰ ਅੰਦਰ ਕਿਸੇ ਇੱਕ ਬਾਤ ਦੇ ਉੱਤੇ ਹਿਰਦਾ ਠਹਿਰ ਨਹੀਂ ਰਿਹਾ ਜੀ।
ਹਿਰਦੈ ਵਿਚਾਰਤ ਆਰਤ ਮਾਤਾ, ਨਿਰਣੈ ਹੋਈ ਕੈ ਏਕੈ ਬਾਤਾ। ਸੁਤ ਕੀ ਮਹਿਮਾ ਮਨ ਮਹਿ ਮਾਨੀ, ਇਹ ਅਵਤਾਰ ਸਤ ਚਿਤ ਜਾਨੀ।
ਪਰ ਨਾਲ ਦੀ ਨਾਲ ਅਹਿਸਾਸ ਹੋ ਗਿਆ ਕਿ ਜਿਹੜੀ ਮੇਰੇ ਪੁੱਤ ਦੀ ਮਹਿਮਾ ਹੈ ਇਹ ਸੱਚ ਹੈ, ਇਹ ਰੀਅਲ ਹੈ, ਅਸਲੀਅਤ ਆ। ਸੁਤ ਕੀ ਮਹਿਮਾ ਮਨ ਮਹਿ ਮਾਨੀ, ਇਹ ਅਵਤਾਰ ਸਤ ਚਿਤ ਜਾਨੀ। ਅਹਿਸਾਸ ਹੋ ਗਿਆ ਕਿ ਅਵਤਾਰੀ ਰੂਹ ਹੀ ਕਿਸੇ ਨੇ ਆਮਦ ਲਈ ਹੈ। ਇਹ ਬਾਤ, ਇਹ ਜਿਹੜੇ ਖਾਸ ਕਰਕੇ ਚਿੰਨ੍ਹ ਨੇ ਇਸ ਰੂਪ ਵਿੱਚ ਪ੍ਰਗਟ ਹੋਣੇ ਸ਼ੁਰੂ ਹੋ ਗਏ। ਇਸ ਤਰੀਕੇ ਦਾ ਅਹਿਸਾਸ ਮਾਂ ਨੂੰ ਲੱਗ ਗਿਆ। ਆਪਾਂ ਵੈਸੇ ਵੀ ਇਤਿਹਾਸ ਪੜ੍ਹੀਏ, ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ, ਜਿਵੇਂ ਜੋ ਚੀਜ਼ ਦਾਈ ਦੌਲਤਾਂ ਨੇ ਕਹੀ, ਦਾਈ ਤੁਲਸਾ ਨੇ ਕਹੀ, ਵਕਤ ਪਾ ਕੇ ਰਾਏ ਬੁਲਾਰ ਨੇ ਅਹਿਸਾਸਿਆ ਜਿਸ ਚੀਜ਼ ਨੂੰ, ਫਿਰ ਹੌਲੀ ਹੌਲੀ ਇਸ ਤਰੀਕੇ ਨਾਲ ਉਜਾਗਰ ਬਾਤ ਹੁੰਦੀ ਗਈ ਕਿ ਹਾਂ, ਗੁਰੂ ਨਾਨਕ ਮਹਾਰਾਜ ਵਾਕਿਆ 'ਚ ਹੀ ਉਸ ਰੱਬੀ ਜੋਤ ਦਾ ਅਸਲ ਮੁਜੱਸਮ ਨੇ। ਸੋ ਕਵੀ ਜੀ ਇੱਥੇ ਬਿਆਨ ਕਰਦੇ ਕਿ ਮਾਂ ਇਸ ਖਾਬ ਤੋਂ ਬਾਅਦ ਅਹਿਸਾਸ ਇਹ ਕਰ ਗਈ, ਇਹ ਅਵਤਾਰ ਸਤ ਚਿਤ ਸਤ ਸਤ ਚਿਤ ਜਾਨੀ। ਆਪਣੇ ਚਿੱਤ ਵਿੱਚ ਸਤ ਕਰਕੇ ਸਮਝ ਲਿਆ ਕਿ ਵਾਕਿਆ 'ਚ ਹੀ ਕੋਈ ਕਰਤਾਰੀ ਰੂਹ ਹੀ ਮੇਰੀ ਗੋਦ ਨੂੰ ਭਾਗ ਲਾ ਰਹੀ ਹੈ, ਮੇਰੇ ਵਿਹੜੇ ਦੇ ਵਿੱਚ ਖੇਡ ਰਹੀ ਹੈ ਜੀ।
ਦੋਹਰਾ। ਜਿਸ ਕੀ ਪਦ ਅਰਵਿੰਦ ਕੋ ਦਿਵ ਰੂਪ ਬਹੁ ਆਈ।
ਅਹਿਸਾਸ ਹੋ ਗਿਆ ਜਿਸ ਦੇ ਚਰਨ ਕਮਲਾਂ ਨੂੰ ਪੂਜਣ ਵਾਸਤੇ ਦਿਵ ਲੋਕ, ਦਿਵਯ ਲੋਕ, ਦੇਵਤੇ ਲੋਕ ਉਹ ਆਏ, ਜਿਨ੍ਹਾਂ ਨੇ ਗੁਰੂ ਨਾਨਕ ਮਹਾਰਾਜ ਦੇ ਆ ਕੇ ਚਰਨਾਂ ਦੀ ਵੰਦਨਾ ਕੀਤੀ, ਉਸ ਵੰਦਨਾ ਨੂੰ ਕਰਨ ਵਾਲੇ ਦੇਵ ਲੋਕ ਆਏ। ਤੇ ਸੱਚ ਹੈ, ਕਹਿੰਦੇ ਨੇ ਦੇਵਤੇ ਕਿੱਥੇ ਹੁੰਦੇ ਨੇ? ਦੇਵਤੇ ਗੁਣਾਂ ਦੇ ਰੂਪ ਵਿੱਚ ਵਿਚਰਦੇ। ਦੇਵ ਤੇ ਰਾਖਸ਼ ਅਸੀਂ ਸਾਰੇ ਹੀ ਹੰਢਾਉਂਦੇ ਹਾਂ। ਸੋ ਕਿਹਾ ਗਿਆ ਜਦੋਂ ਗੁਰੂ ਨਾਨਕ ਸਾਹਿਬ ਦੀ ਹਸਤੀ ਨੂੰ ਦੇਖੀਏ ਤੇ ਮਹਾਰਾਜ ਦੇ ਨਾਲ ਦੇਵ ਬਿਰਤੀ ਲੋਕਾਂ ਦੀਆਂ ਸਾਂਝਾਂ ਬਣਦੀਆਂ, ਉਹ ਮਹਾਰਾਜ ਦੇ ਚਰਨਾਂ ਦੇ ਭੌਰੇ ਬਣਦੇ। ਸੋ ਐਗਜ਼ੈਕਟਲੀ ਇਨ ਬਿਨ ਇੱਕ ਸਿੰਬੋਲਿਕ ਵੇ ਨਾਲ ਬਾਤ ਆ ਗਈ। ਮਾਂ ਅਹਿਸਾਸ ਦੀ ਜਿਹੜਾ ਖਾਬ ਆਇਆ, ਖਾਬ ਵਿੱਚ ਦੇਵਤੇ ਗੁਰੂ ਨਾਨਕ ਮਹਾਰਾਜ ਦੇ ਚਰਨਾਂ ਦੀ ਵੰਦਨਾ ਕਰਦੇ, ਇਥੋਂ ਪਤਾ ਲੱਗਦਾ ਹੈ ਕਿ ਇਹ ਵਾਕਿਆ 'ਚ ਕੋਈ ਰੱਬੀ ਰੂਹ ਹੈ ਜੀ।
ਕਰੀ ਆਪ ਚਿਤ ਪ੍ਰੀਤ ਸੋ ਬਾਰ ਬਾਰ ਸਿਰ ਨਾਈ।
ਕਹਿੰਦੇ ਨੇ ਮਾਂ ਦੇ ਵੀ ਚਿੱਤ ਦੇ ਵਿੱਚ ਇੱਕ ਆਸਥਾ ਦਾ ਰੰਗ ਬੱਝ ਗਿਆ ਤੇ ਵਾਰ-ਵਾਰ ਉਹਨਾਂ ਹੀ ਚਰਨਾਂ ਦੇ ਉੱਤੇ ਸੀਸ ਨਿਵਾ ਰਹੀ ਹੈ ਜਿੱਥੇ ਦੇਵਤੇ ਸੀਸ ਨਿਵਾ ਕੇ ਗਏ ਨੇ। ਸਰਲ ਕਰਕੇ ਮੈਂ ਬਿਆਨ ਕਰਨ ਦੀ ਕੋਸ਼ਿਸ਼ ਕਰਾਂ। ਦੇਖੋ, ਕਦਰ ਗੁਣ ਦੀ ਹੈ, ਵਡਿਆਈ ਸ਼ੁਭਤਾ ਦੀ ਹੈ, ਧਰਤੀ ਦੇ ਉੱਤੇ ਪੂਜਣ ਯੋਗ ਅਕਾਲ ਪੁਰਖ ਵਾਹਿਗੁਰੂ ਦਾ ਅਹਿਸਾਸ ਹੈ। ਇਹ Sikhi ਨੇ ਵਾਰ-ਵਾਰ ਕਿਹਾ ਹੈ। ਇਹਦੇ ਵਿੱਚ ਜਿੰਨੇ ਸਾਡੇ ਪੁਰਾਣੇ ਸਟੀਰੀਓਟਾਈਪ ਸੀਗੇ, ਜਿੰਨੀਆਂ ਸਾਡੀਆਂ ਪੁਰਾਣੀਆਂ ਰਵੋ ਰਵਾਇਤਾਂ ਸੀਗੀਆਂ, Sikhi ਆਸ਼ੇ ਨੇ ਸਭ ਤੋੜੀਆਂ। ਦੱਸਿਆ, ਆਪਾਂ ਅਕਸਰ ਬਾਤ ਕਰਦੇ ਇਹਦੇ ਉੱਤੇ, ਜੇ ਆਪਾਂ ਗੁਰੂ ਜੋਤ ਦੀ ਗੱਲ ਕਰਦੇ ਹਾਂ, ਗੁਰੂ ਨਾਨਕ ਮਹਾਰਾਜ ਕਿਆ ਮਾਂ ਨੇ ਆਪਣੇ ਪੁੱਤ ਨੂੰ ਗੁਰੂ ਜਾਣ ਕੇ ਨਮਨ ਕੀਤਾ। ਹੁਣ ਕਵੀ ਜੀ ਇਹ ਲਿਖ ਰਹੇ ਨੇ। ਆਪਾਂ ਦੇਖੀਏ, ਕੋਈ ਕਹੇਗਾ ਬਾਲ ਵਰੇਸ ਗੁਰੂ ਸਾਹਿਬ ਦੀ ਮਡੋਲੀ ਏ, ਪਰ ਆਪਾਂ ਇਹ ਵੀ ਦੇਖ ਲੈਂਦੇ ਹਾਂ ਗੁਰੂ ਹਰਕ੍ਰਿਸ਼ਨ ਮਹਾਰਾਜ ਬਾਲਾ ਪ੍ਰੀਤਮ ਬਾਲ ਅਵਸਥਾ ਦੇ ਵਿੱਚ ਸਾਰਾ ਜਗਤ ਨਮਸਕਾਰਾਂ ਕਰ ਰਿਹਾ ਉਹਨਾਂ ਨੂੰ। ਕਈਆਂ ਦੇ ਮਨ ਵਿੱਚ ਖਿਆਲ ਵੀ ਆਇਆ ਵੀ ਇਹ ਕਿਵੇਂ ਹੋ ਸਕਦਾ ਆ, ਪਰ ਮਹਾਰਾਜ ਨੇ ਉਹ ਖਿਆਲ, ਉਹ ਖਦਸ਼ੇ ਦੂਰ ਕੀਤੇ, ਦੱਸਿਆ ਇੱਥੇ ਆਸ਼ਾ ਜੋਤ ਦਾ ਹੈ। ਜੇ ਆਪਾਂ ਬਿਲਕੁਲ ਤਰਕ ਦੇ ਪੱਧਰ ਤੇ ਵੀ ਆ ਜਾਈਏ, ਬਿਲਕੁਲ ਰੈਸ਼ਨਲ ਵੇ ਦੇ ਨਾਲ ਅਸੀਂ ਕਿਸੇ ਚੀਜ਼ ਨੂੰ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕਰੀਏ, ਤੇ ਸਾਡੇ ਕੋਲ ਇਹੋ ਜਿਹੀਆਂ ਐਗਜ਼ਾਮਪਲਸ ਲਿਟਰੇਚਰ 'ਚ ਮਿਲ ਜਾਂਦੀਆਂ ਨੇ। ਅਸੀਂ ਸ਼ੇਖ ਸਾਦੀ ਦਾ ਜਗਤ ਪ੍ਰਸਿੱਧ ਬੋਲ ਕਈ ਵਾਰੀ ਦੁਹਰਾ ਕੇ ਪੜ੍ਹਦੇ ਹਾਂ, ਉਹ ਕਹਿੰਦਾ ਬਜ਼ੁਰਗੀ ਬਾ ਅਕਲ ਨਾ ਬਸਾਲ। ਜਿਹੜੀ ਬਜ਼ੁਰਗੀ ਹੈ, ਸਿਆਣਪ ਹੈ, ਸੋਝੀ ਹੈ, ਇਹ ਸਾਲਾਂ ਨਾਲ ਨਹੀਂ ਆਉਂਦੀ, ਇਹ ਅਸਲ ਦੇ ਵਿੱਚ ਅਕਲ ਨਾਲ ਆਉਂਦੀ ਹੈ। ਅਕਲ ਕਿਸੇ ਸਮੇਂ ਵੀ ਕੁਦਰਤ ਬਖਸ਼ ਬਖਸ਼ ਸਕਦੀ ਹੈ। ਕਹਿੰਦੇ ਨੇ ਨਿਆਣਾ ਗੱਲ ਕਰੇ ਤੇ ਸਿਆਣਾ ਕਿਆਸ ਕਰੇ ਤੇ ਗੱਲ ਵੱਡੀ ਹੋ ਜਾਂਦੀ ਹੈ। ਬਾਤ ਇਹ ਹੈ ਕਿ ਜੇ ਤੁਸੀਂ ਪਕੜ ਕਰੋ ਤੇ ਇੱਕ ਬਾਲਕ ਕੋਲ ਵੀ ਬਹੁਤ ਸਿਆਣਪ ਹੋ ਸਕਦੀ ਹੈ। ਸਾਡੇ ਸਾਡੇ ਜਿਨ੍ਹਾਂ ਨੂੰ ਅਸੀਂ ਬਾਬੇ ਕਹਿੰਦੇ ਆ, ਉਹਨਾਂ ਦੀਆਂ ਤੇ ਉਮਰਾਂ ਹੀ ਸੱਤ ਸਾਲ ਤੇ ਨੌ ਸਾਲ ਦੀਆਂ ਨੇ, ਜਿਨ੍ਹਾਂ ਨੇ ਧਰਤੀ ਤੇ ਉਹ ਕਰ ਵਿਖਾਇਆ ਜਿਹਨੂੰ ਬੁੱਧੀ ਦੀ, ਅਕਲ ਦੀ ਤਿਗੜਮ ਕਿਸੇ ਰੂਪ ਵਿੱਚ ਸੋਚ ਵੀ ਨਹੀਂ ਸਕਦੀ। ਬੁੱਧੀ ਤੇ ਅਕਲ ਦੀ ਤਿਗੜਮ ਇਹ ਕਹਿੰਦੀ ਹੈ ਵੀ ਵਕਤ ਵਿਚਾਰੋ, ਵੇਲਾ ਵਿਚਾਰੋ, ਸਮਾਂ ਵਿਚਾਰੋ, ਆਪਣੇ ਆਪ ਦੇ 'ਚ ਆਪਣੇ ਆਪ ਨੂੰ ਬਚਾ ਕੇ ਰੱਖੋ, ਸਭ ਚੀਜ਼ਾਂ ਤੋਂ ਉਸ ਤਰੀਕੇ ਨਾਲ ਚੱਲੋ। ਪਰ ਉਹ ਉਹ ਧਰਮ ਦੀ ਧੁਜਾ ਦੇ ਪਾਲਕ ਬਣੇ, ਉਹਨਾਂ ਦੇ ਕੋਲ ਸਾਰੀਆਂ ਚੋਇਸਸ ਹੋਣ। ਜੇ ਤੁਸੀਂ ਇਤਿਹਾਸ ਪੜ੍ਹ ਕੇ ਦੇਖੋ ਨਾ, ਤੇ ਜਿਵੇਂ ਜਿਹੜਾ ਹੈ ਖਾਸ ਕਰਕੇ ਦੂਨਾ ਸਿੰਘ ਹੰਡੂਰੀਆ ਜਿਵੇਂ ਲਿਖਦਾ ਆ, ਉਹ ਕਹਿੰਦਾ ਕਿ katha ਗੁਰੂ ਸੁਤਨ ਕੀ, ਉਹ ਬਿਆਨ ਕਰਦਾ ਵੀ ਕਾਜ਼ੀ ਬੱਚਿਆਂ ਨੂੰ ਭੁਲਾਉਣ ਵਾਸਤੇ ਮਤਲਬ ਕਿਹੜੇ ਕਿਹੜੇ ਉਹ ਮਲਮੇ ਨਹੀਂ ਲਾਉਂਦਾ, ਕਿਹੜੇ ਕਿਹੜੇ ਉਹ ਤਿਗੜਮ ਨਹੀਂ ਖੇਡਦਾ। ਉਹ ਇੱਥੋਂ ਤੱਕ ਵੀ ਕਹਿੰਦਾ ਵੀ ਬੱਚਿਓ ਮੈਂ ਤੁਹਾਡੇ ਨਾਲ ਆ, ਜਿਹੜੇ ਵੱਡੇ ਸਿੰਘਾਸਨਾਂ ਤੇ ਕੁਰਸੀਆਂ ਤੇ ਬੈਠੇ ਨੇ ਇਹ ਤੁਹਾਨੂੰ ਘੂਰ ਰਹੇ ਨੇ, ਤੁਹਾਨੂੰ ਮਾੜਾ ਬੋਲ ਰਹੇ ਨੇ, ਤੁਹਾਨੂੰ ਡਰਾ ਰਹੇ ਨੇ, ਸੱਚ ਇਹ ਹੈ ਮੈਨੂੰ ਵੀ ਚੰਗਾ ਨਹੀਂ ਲੱਗ ਰਿਹਾ। ਜੇ ਤੁਸੀਂ ਮੇਰੀ ਹਾਂ 'ਚ ਹਾਂ ਇੱਕ ਵਾਰੀ ਮਿਲਾ ਦਿਓ ਨਾ, ਤੇ ਸੱਚੀ ਤੁਹਾਨੂੰ ਦੱਸਦਾ ਆ ਇਹਨਾਂ ਦੇ ਘਰਾਂ ਦੇ ਡੋਲੇ ਦਵਾ ਦਿਆਂਗਾ ਤੁਹਾਨੂੰ।
ਜਿੰਨਾ ਕੁਰਸੀਆਂ ਤੇ ਬੈਠੇ ਨੇ ਤੁਹਾਨੂੰ ਹੁਣੇ ਬਿਠਾ ਦਿਆਂਗਾ ਇੱਥੇ। ਜਿੰਨੀ ਦੌਲਤ, ਪੈਸਾ, ਸਰਮਾਇਆ, ਇੱਜ਼ਤ, ਰਾਜਸੀ ਤਾਕਤ ਤੁਸੀਂ ਸਾਰੀ ਉਮਰ ਜ਼ੋਰ ਲਾ ਕੇ ਨਹੀਂ ਕਮਾ ਸਕਦੇ, ਉਹਦੇ ਮਾਲਕ ਅੱਜ ਹੀ ਬਣਾ ਦੇਣਾ, ਹੁਣੇ ਇਸੇ ਸਮੇਂ। ਬਸ ਤੂੰ ਹਾਂ ਚ ਹਾਂ ਮਨਾਉਣੀ ਹੈ, ਇੰਨੀ ਗੱਲ ਹੀ ਹੈ, ਹੋਰ ਕੋਈ ਗੱਲ ਨਹੀਂ ਹੈ। ਬੱਚੇ ਨੂੰ ਭੁਲਾਉਣਾ ਕਿੰਨਾ ਕੁ ਔਖਾ ਆ। ਪਰ ਹਾਲਤ ਇਹ ਬਣੀ, ਬਾਬਾ ਜੋਰਾਵਰ ਸਿੰਘ ਵੱਡੇ ਨੇ, ਉਹ ਕਹਿੰਦੇ ਕਹਿੰਦੇ ਕਾਜ਼ੀ ਗੱਲ ਤੇਰੀ ਬਿਲਕੁਲ ਠੀਕ ਹੈ, ਇਹ ਜਿਹੜੇ ਲੋਕ ਸਾਨੂੰ ਡਰਾ ਰਹੇ ਨੇ, ਤੂੰ ਇਹਨਾਂ ਦੇ ਘਰ ਦਾ ਸਾਨੂੰ ਦਾਮਾਦ ਬਣਾ ਦੇਂਗਾ, ਤੂੰ ਸਾਨੂੰ ਇਹਨਾਂ ਦੇ ਸਿੰਘਾਸਨ ਤੇ ਬਿਠਾ ਦੇਂਗਾ, ਜਿੰਨਾ ਅਸੀਂ ਖਾਬ ਵੀ ਨਹੀਂ ਲੈ ਸਕਦੇ ਉਸ ਤੋਂ ਵੱਡੀ ਦੌਲਤ ਤੂੰ ਸਾਨੂੰ ਜਗ੍ਹਾ, ਰਿਆਸਤ, ਸਿਆਸਤ ਸਭ ਉਸ ਰੂਪ ਵਿੱਚ ਸਾਡੇ ਤੱਕ ਪਹੁੰਚਦੀ ਕਰ ਦੇਂਗਾ, ਅਸੀਂ ਉਹ ਸਭ ਦੇ ਮਾਲਕ ਬਣ ਜਾਂਗੇ। ਤੇਰੀ ਗੱਲ ਬਿਲਕੁਲ ਸਹੀ ਤੇ ਸੱਚੀ ਹੈ, ਪਰ ਕਾਜ਼ੀ ਕਰੀਏ ਕੀ, ਤੇਰੀ ਗੱਲ ਮੰਨਣ ਨੂੰ ਮਨ ਨਹੀਂ ਮੰਨਦਾ। ਆਇਆ ਮਨ ਕਹਿੰਦਾ ਆ ਦਾਦੇ ਦੇ ਰਾਹ ਤੇ ਤੁਰਨਾ ਆ, ਮਨ ਕਹਿੰਦਾ ਆ ਆਪਣੇ ਪਿਤਾ ਦੇ ਰਾਹ ਦਾ ਰਾਗੀਰ ਬਣਨਾ ਆ, ਬਸ ਕਾਜੀ ਗੱਲ ਇੰਨੀ ਕੀ ਹੈ। ਇਹ ਜਿਹੜੀ ਚੀਜ਼ ਆ ਇਹ ਸਿਆਣਪ ਦੀ ਇੰਤਹਾ ਆ, ਇਹਦੇ ਸਾਹਮਣੇ ਦੁਨੀਆ ਦੀ ਹਰ ਸਿਆਣਪ ਛੋਟੀ ਹੈ। ਇਹ ਸਿਰੜ ਦਾ ਉਹ ਮੁਜੱਸਮ ਆ ਜਿਹਦੇ ਵਿੱਚੋਂ ਅਸਲ 'ਚ ਜੀਵਨ ਦੀ ਵੱਡੀ ਉਸਾਰੀ ਨਿਕਲ ਆਉਂਦੀ ਹੈ। ਸੋ ਇਹ ਬਾਤ ਆ, ਇਹ ਅਹਿਸਾਸ ਕਰੀਏ। ਕਈ ਵਾਰ ਚੀਜ਼ਾਂ ਜਿਹੜੀਆਂ ਨੇ ਬੜੀਆਂ ਸਰਲ ਤੇ ਸਪਸ਼ਟ ਸਮਝ ਆਉਂਦੀਆਂ ਨੇ ਸਾਡੀ ਸੁਰਤ 'ਚ, ਪਰ ਸਾਨੂੰ ਜ਼ਿੰਦਗੀ ਦੇ ਡਰ, ਜ਼ਿੰਦਗੀ ਦੇ ਖੌਫ, ਜ਼ਿੰਦਗੀ ਦੀਆਂ ਆਲੇ ਦੁਆਲੇ ਦੀਆਂ ਮਾੜੀਆਂ ਭੈੜੀਆਂ ਜਿਹੜੀਆਂ ਜਾਚਾਂ ਸਾਡੇ ਅੰਦਰ ਲਗਾਤਾਰ ਘਰ ਕਰ ਗਈਆਂ ਨਾ, ਅਸੀਂ ਉਹਨਾਂ ਤੋਂ ਪਾਰ ਨਹੀਂ ਜਾ ਪਾਉਂਦੇ। ਅਸੀਂ ਆਪਣੇ ਹੀ ਬਣਾਏ ਹੋਏ ਨੈੱਟ ਦੇ ਵਿੱਚ, ਆਪਣੇ ਹੀ ਬਣਾਏ ਹੋਏ ਇੱਕ ਕਹਿ ਲਓ ਕਿ ਮਾਇਆ ਜਾਲ ਦੇ ਵਿੱਚ ਫਸ ਕੇ ਉਹਦੇ 'ਚ ਗਰਕ ਹੋ ਜਾਂਦੇ ਹਾਂ। ਇੱਥੇ ਜਿਹੜੀ ਬਾਤ ਆਈ, ਮਾਂ ਨੂੰ ਅਹਿਸਾਸ ਹੋਇਆ ਇਹ ਤੇ ਧਰਤੀ ਨੂੰ ਭਾਗ ਲਾ ਰਿਹਾ ਆ, ਇਹ ਤੇ ਜਗਤ ਕਲਿਆਣ ਹਿਤ ਵਾਕਿਆ 'ਚ ਹੀ ਆਈ ਹੋਈ ਵੱਡੀ ਹਸਤੀ ਹੈ। ਸੋ ਮਾਂ ਸੁਤ ਕੀ ਮਹਿਮਾ ਮਨ ਮੈਂ ਮਾਨੀ, ਇਹ ਅਵਤਾਰ ਸਤ ਚਿਤ ਜਾਨੀ। ਕਿਆ ਕਰੀ ਜਿਸਕੇ ਪਦ ਅਰਬਿੰਦ ਕੋ ਦਿਬ ਰੂਪ ਬਹੁ ਆਏ, ਕਰੀ ਆਪ ਚਿਤ ਪ੍ਰੀਤ ਸੋ ਬਾਰੰਬਾਰ ਸਿਰ ਨਾਏ। ਮਾਂ ਉਹਦੇ ਸਾਹਮਣੇ ਵਾਰ-ਵਾਰ ਸਿਰ ਨਵਾਉਂਦੀ, ਨਮਸਕਾਰ ਕਰਦੀ ਤੇ ਉਹਨੂੰ ਹਾਈਐਸਟ ਰਿਸਪੈਕਟ ਰਿਸਪੈਕਟ ਪੇ ਕਰਨ ਦੀ ਕੋਸ਼ਿਸ਼ ਕਰਦੀ ਜੀ।
ਚੌਪਈ ਹਉ ਹੇਰੇ ਸੁਪਨੇ ਕੀ ਨਿਆਈ, ਅਬ ਲਉ ਚਰਚਉ ਬਿਦਤ ਦਿਸਾਈ।
ਕਵੀ ਜੀ ਬਿਆਨ ਕਰਦੇ, ਮੈਂ ਉਹ ਸੁਪਨੇ ਵਾਂਗੂ ਵੇਖੇ ਹਨ, ਉਹ ਹੁਣ ਮੈਨੂੰ ਸਭ ਕੁਝ ਪ੍ਰਤੱਖ ਦਿਸ ਰਿਹਾ ਹੈ। ਜਿਸ ਦਾ ਮੈਂ ਖਾਬ ਦੇਖਿਆ ਸੀਗਾ ਨਾ ਕਿ ਹਉ ਹੇਰੇ ਸੁਪਨੇ ਕੀ ਨਿਆਈ, ਅਬ ਲੋ ਚਰਚਿਓ ਬਿਦਤ ਦਿਸਾਈ, ਹੁਣ ਤੇ ਬਿਲਕੁਲ ਸਪਸ਼ਟ ਹੀ ਹੋ ਗਿਆ, ਬਿਲਕੁਲ ਦਿਸ ਹੀ ਰਿਹਾ ਹੈ। ਇਸ ਤਰ੍ਹਾਂ ਜਾਣੋ ਕੁਝ ਚੀਜ਼ਾਂ ਨੂੰ ਤੁਸੀਂ ਜਾਂ ਇਮੈਜਿਨ ਕਰਦੇ ਹੋ ਜਾਂ ਤੁਹਾਨੂੰ ਕਈ ਵਾਰ ਕਈ ਵਾਰ ਉਹਨਾਂ ਚੀਜ਼ਾਂ ਦੇ ਫੁਰਨੇ ਖਿਆਲ ਆਉਂਦੇ ਨੇ, ਪਰ ਜਿਵੇਂ ਥੋੜ੍ਹੀ ਜਿਹੀ ਤੁਹਾਡੀ ਆਪਣੀ ਰਾਏ ਉਹਦੇ ਵਿੱਚ ਰਲ ਜਾਏ, ਤੇ ਰਾਏ ਰਲਦੀ ਹੈ ਤੁਹਾਡੇ ਆਪਣੀ ਕਹਿ ਲਓ ਇੱਕ ਅੰਦਰੋਂ ਆ ਰਹੇ ਵਿਸ਼ਵਾਸ ਦੇ ਨਾਲ, ਬਲੀਵ ਦੇ ਨਾਲ। ਤੇ ਫਿਰ ਲੱਗਦਾ ਵੀ ਜੋ ਮੈਨੂੰ ਖਿਆਲ ਪਹਿਲਾਂ ਆਇਆ ਸੀਗਾ ਨਾ, ਉਹ ਬਿਲਕੁਲ ਸੱਚ ਹੀ ਹੈ। ਕਹਿੰਦੇ ਮਾਂ ਦਾ ਬਲੀਵ ਬਿਲਕੁਲ ਪੱਕਾ ਹੋ ਗਿਆ, ਉਸ ਨੂੰ ਅਹਿਸਾਸ ਹੋ ਗਿਆ ਕਿ ਇਹ ਜਗਤ ਕਲਿਆਣ ਹਿਤ ਆਈ ਹੋਈ ਹਸਤੀ ਧੰਨ ਗੁਰੂ ਨਾਨਕ ਮਹਾਰਾਜ ਹੀ ਹਨ ਜੀ।
ਚਿੱਤ ਵਿਚਾਰ ਕਰਤਿਓ ਪਰਵਾਤੂ, ਚੜਿਓ ਸੋ ਮਾਰਤੰਡ ਬਖਿਆਤੂ।
ਕਵੀ ਜੀ ਕਹਿੰਦੇ ਚੜਿਓ ਸੋ ਮਾਰਤੰਡ ਬਖਿਆਤੂ, ਮਾਰਤੰਡ ਸੂਰਜ ਜਿਹੜਾ ਸਾਰੇ ਹਨੇਰੇ ਨੂੰ ਹਰਾ ਕੇ ਚੜ੍ਹਿਆ ਹੈ। ਚਿੱਤ ਵਿਚਾਰ ਕਰਤਿਓ ਪ੍ਰਭਾਤੂ, ਮਾਂ ਨੇ ਇਹ ਸਾਰੇ ਚਿੱਤ ਵਿੱਚ ਵਿਚਾਰ ਕਰਦਿਆਂ ਹੋਇਆਂ ਕਹਿੰਦੇ ਪ੍ਰਭਾਤ ਨੂੰ ਮਾਣਿਆ, ਦਿਨ ਚੜ੍ਹ ਆਇਆ, ਦਿਨ ਦਾ ਸਮਾਂ ਆ ਗਿਆ। ਮਾਂ ਇਹਨਾਂ ਹੀ ਖਿਆਲਾਂ ਦੀ ਕਸ਼ਮਕਸ਼ ਦੇ ਵਿੱਚੋਂ ਗੁਜ਼ਰ ਰਹੀ ਹੈ ਜੀ।
ਜਾਨੀ ਨਾਨਕ ਜੀ ਮਨ ਮਾਤਾ, ਤਾਨ ਦਈ ਤਬ ਮੋਹ ਕਨਾਤਾ।
ਫਿਰ ਇਹ ਵੀ ਗੱਲ ਆ, ਮੋਹ ਮਾਇਆ ਇੱਕ ਐਸੀ ਕਨਾਤ ਆ ਜਿਹੜੀ ਸਭ ਕਾਸੇ ਨੂੰ ਲੁਕਾ ਲੈਂਦੀ ਹੈ। ਆਪਾਂ ਬੜੇ ਸਿਆਣੇ ਹੋਵਾਂਗੇ, ਬੜੇ ਚੰਗੇ ਹੋਵਾਂਗੇ, ਦੂਜਿਆਂ ਨੂੰ ਬੜੀਆਂ ਮੱਤਾਂ ਦੇਵਾਂਗੇ, ਸਭ ਚੀਜ਼ਾਂ ਕਰਾਂਗੇ, ਪਰ ਜਦੋਂ ਆਪਣੀ ਬਿਲਕੁਲ ਨਿੱਜ ਦੀ ਵਾਰੀ ਆਉਂਦੀ, ਉਦੋਂ ਉਦੋਂ ਮੋਹ ਮਾਇਆ ਜ਼ੋਰ ਪਾ ਜਾਂਦੀ। ਅਸੀਂ ਦੇਖਿਆ, ਸਾਡੇ ਕੋਲ ਸਟੱਡੀਜ਼ ਇਹ ਕਹਿੰਦੀਆਂ ਨੇ, ਮੋਸਟਲੀ ਟੀਚਰਸ ਦੁਨੀਆ ਭਰ ਦੇ ਨਿਆਣਿਆਂ ਨੂੰ ਪੜ੍ਹਾਉਂਦੇ, ਆਪਣੇ ਨਿਆਣੇ ਪੜ੍ਹਾ ਨਾ ਪਾਉਂਦੇ। ਕਾਰਨ ਕੀ ਹੈ? ਕਿਉਂਕਿ ਬਹੁਤ ਕਲੋਜ਼ ਬਾਏ ਹੋਣ ਕਰਕੇ ਉਹਨਾਂ ਨੂੰ ਜ਼ਿਆਦਾ ਐਫਰਟ ਪਾਉਣ ਦੀ ਕੋਸ਼ਿਸ਼ ਵਿੱਚ ਇੱਕਦਮ ਕੁਝ ਸਿਖਾਉਣ ਦੇ ਚੱਕਰ ਦੇ ਅੰਦਰ ਉਹਨਾਂ ਨਾਲ ਜਿਹੜੀ ਟੀਚਰ ਵਾਲੀ ਰਿਲੇਸ਼ਨਸ਼ਿਪ ਹੈ ਉਹ ਨਾ ਬਣ ਪਾਉਂਦੀ ਜਿਹੜੀ ਦੂਜੇ ਬੱਚਿਆਂ ਨਾਲ ਬਣਦੀ। ਇਹ ਮੁਸ਼ਕਲ ਹੁੰਦੀ, ਇਹ ਮੋਹ ਮਾਇਆ ਹੈ, ਤੰਗ ਕਰਦੀ ਹੈ। ਇਹ ਮੰਨਿਆ ਗਿਆ ਆ ਕਿ ਜਦੋਂ ਬੰਦਾ ਮੋਹ ਮਾਇਆ ਦੇ ਚੱਕਰ 'ਚ ਪੈਂਦਾ ਆ, ਫਿਰ ਫਿਰ ਉਹ ਜਿਹੜਾ ਕ੍ਰਾਈਟੀਰੀਆ ਉਹਨੂੰ ਫੋਲੋ ਕਰਨਾ ਚਾਹੀਦਾ ਕਰ ਨਹੀਂ ਪਾਉਂਦਾ, ਉਸ ਨੂੰ ਉਸ ਰੂਪ ਵਿੱਚ ਉਸ ਨੂੰ ਜਿਹੜਾ ਅਹਿਸਾਸ ਨਹੀਂ ਪਾਉਂਦਾ। ਸੋ ਹੋਇਆ ਇਹ, ਜਾਨੀ ਨਾਨਕ ਜੀ ਮਨ ਮਾਤਾ, ਮਾਂ ਨੇ ਅਹਿਸਾਸ ਕੀਤਾ ਕਿ ਹਾਂ ਇਹ ਗੁਰੂ ਨਾਨਕ ਮਹਾਰਾਜ ਹੀ ਨੇ। ਤਾਨ ਦਈ ਤਬ ਮੋਹ ਕਨਾਤਾ, ਪਰ ਮੋਹ ਪਿਆਰ ਨੇ ਆ ਕੇ ਆਪਣੀ ਕਨਾਤ ਫਿਰ ਤਾਣ ਦਿੱਤੀ। ਭੁੱਲ ਗਈ ਹੈ ਜਗਤ ਕਲਿਆਣ ਹਿੱਤ ਧੰਨ ਗੁਰੂ ਨਾਨਕ ਮਹਾਰਾਜ ਨੇ। ਫਿਰ ਉਸ ਬਾਲ ਵਰੇਸ ਮਡੋਲੀ ਦੇ ਵਿੱਚੋਂ ਆਪਣਾ ਪੁੱਤ, ਆਪਣਾ ਬੱਚਾ, ਆਪਣਾ ਛੋਟਾ ਜਿਹਾ ਜਿਹੜਾ ਨਿਆਣਾ ਉਹ ਨਿਹਾਰਨ ਲੱਗ ਗਈ ਜੀ।
ਜਾਗੀ ਪੁਨ ਕਰ ਕੈ ਮੁਖ ਰੂਖਾ, ਕਹੈ ਮਾਤ ਦੇ ਭੋਜਨ ਭੂਖਾ।
ਕਹਿੰਦੇ ਜਿਵੇਂ ਹੀ ਨੀਂਦ ਤੋਂ ਜਾਗੇ ਧੰਨ ਗੁਰੂ ਨਾਨਕ ਮਹਾਰਾਜ, ਉਮਰ ਤੇ ਬਾਲ ਵਰੇਸ ਆ ਨਾ, ਤੇ ਬਾਲਕ ਦੀ ਉੱਠਣ ਸਾਰ ਸਭ ਤੋਂ ਪਹਿਲਾਂ ਕੀ ਲੋੜ ਹੁੰਦੀ ਏ? ਮੈਨੂੰ ਭੁੱਖ ਲੱਗੀ ਏ, ਮੈਨੂੰ ਕੁਝ ਖਾਣ ਲਈ ਦਿਓ, ਕਿਉਂਕਿ ਆਖਰਕਾਰ ਸਰੀਰ ਗਰੋ ਕਰ ਰਿਹਾ, ਉਹਦੇ ਇੱਕਦਮ ਜਿਹੜਾ ਆ ਉਹਨੂੰ ਰੋਟੀ ਚਾਹੀਦੀ ਹੈ, ਉਹਨੂੰ ਇੱਕਦਮ ਭੋਜਨ ਚਾਹੀਦਾ। ਸੋ ਕਿਆ ਜਿਵੇਂ ਹੀ ਜਾਗੇ ਤੇ ਮੂੰਹ ਨੂੰ ਰੁੱਖਾ ਜਿਹਾ ਕਰਕੇ, ਮੀਨ ਬੜਾ ਉਸ ਤਰੀਕੇ ਦਾ ਨੀਡੀ ਜਿਵੇਂ ਹੁੰਦਾ ਕੋਈ ਫੂਡ ਸੀਕਰ ਹੁੰਦਾ, ਉਸ ਰੂਪ 'ਚ ਮੂੰਹ ਬਣਾ ਕੇ ਕਿਹਾ ਮਾਂ ਨੂੰ ਕਿ ਮੈਨੂੰ ਖਾਣਾ ਚਾਹੀਦਾ ਹੈ ਜੀ।
ਨਿਸਕੀ ਭੂਲੀ ਸਕਲ ਵਿਚਾਰਾ, ਲਖੀ ਹਿਰਦੈ ਸੁਤ ਮੈਂ ਭੁਖ ਯਾਰਾ।
ਨਾਲ ਦੀ ਨਾਲ ਹੀ ਮਾਂ ਉਹ ਰਾਤ ਵਾਲੀ ਸਾਰੀ ਗੱਲ ਭੁੱਲ ਗਈ। ਨਿਸ ਕੀ, ਨਿਸ ਰਾਤ ਨੂੰ ਕਹਿੰਦੇ ਨੇ, ਭੂਲੀ ਸਕਲ ਵਿਚਾਰਾ, ਸਾਰੀ ਵਿਚਾਰ ਮਾਂ ਦੀ ਸੁਰਤ ਚੋਂ ਚਲੀ ਗਈ। ਕਹਿੰਦੇ ਲਖੀ ਹਿਰਦੇ ਸੁਤ ਮੈਂ ਭੁਖਿਆਰਾ, ਮੇਰਾ ਪੁੱਤ ਬੜਾ ਭੁਖਿਆਰਾ ਆ, ਇਹਨੂੰ ਬੜੀ ਭੁੱਖ ਲੱਗਦੀ, ਇਹਨੂੰ ਬੜੀ ਭੁੱਖ ਲੱਗੀ ਏ, ਇਸ ਭੁਖਿਆਰੇ ਵਾਸਤੇ ਮੈਂ ਕੁਝ ਬਣਾਵਾਂ। ਆਮ ਕਰਕੇ ਤੁਸੀਂ ਦੇਖਿਆ ਹੋਣਾ ਮਾਵਾਂ ਦੀ ਸ਼ਿਕਾਇਤ ਹੁੰਦੀ ਹੈ ਵੀ ਤੂੰ ਭੁੱਖਾ ਹੀ ਰਹੀ, ਵੀ ਅਜੇ ਹੁਣ ਖਵਾ ਕੇ ਹਟੀ ਆਂ, ਫਿਰ ਖਾਣ ਵਾਸਤੇ ਮੰਗੀ ਜਾ ਰਿਹਾ। ਫਿਰ ਰੀਜ਼ਨ ਇਹ ਹੈ ਨਾ ਵੀ ਨਹੀਂ ਕਰਨੀ ਤੇ ਉਹਦੇ ਉੱਤੇ ਸ਼ਿਕਾਇਤ ਵੀ ਕਰਨੀ ਹੈ। ਚਾਅ ਵੀ ਚੜ੍ਹਦਾ ਵੀ ਮੇਰਾ ਪੁੱਤ ਖਾਂਦਾ। ਬਾਬਾ ਜੀ ਦੇ ਪਾਵਨ ਬਾਣੀ ਦੇ ਬਚਨ ਮਹਾਰਾਜ ਬਿਆਨ ਕਰਦੇ, ਮਾਤਾ ਪ੍ਰੀਤ ਕਰੇ ਸੁਤ ਖਾਏ। ਮਾਂ ਨੂੰ ਪ੍ਰੀਤ ਜ਼ਿਆਦਾ ਆਉਂਦੀ ਜਦੋਂ ਪੁੱਤ ਖਾਂਦਾ, ਪਰ ਮਾਂ ਇਹ ਵੀ ਸੋਚਦੀ ਵੀ ਹਾਂ ਇਹ ਖਾਂਦਾ ਹੀ ਬੜਾ ਆ, ਸ਼ਿਕਾਇਤ ਵੀ ਕਰਦੀ। ਸੋ ਗੁਰੂ ਨਾਨਕ ਮਹਾਰਾਜ ਦੀ ਮਾਂ ਵੀ ਕਹਿ ਰਹੀ ਹੈ ਕਿ ਲੈ ਮੇਰਾ ਭਖਿਆਰਾ ਪੁੱਤ, ਇਹਨੂੰ ਫਿਰ ਭੁੱਖ ਲੱਗ ਗਈ। ਸੋ ਇਸ ਤਰੀਕੇ ਦੇ ਨਾਲ ਉਹਨੂੰ ਗੁਰੂ ਨਾਨਕ ਮਹਾਰਾਜ ਨੂੰ ਆਵਾਜ਼ ਦਿੰਦੇ ਨੇ ਜੀ।
ਦਦ ਸੋ ਅਸਨ ਦੀਨ ਹਿਤ ਖਾਨੇ, ਜਿਉ ਆਗੈ ਜਾਣੈ ਤਿਉ ਜਾਣੇ।
ਕਿਹਾ ਕਿ ਦਧ ਸਿਉ ਦੁੱਧ ਦਹੀਂ ਦੇ ਨਾਲ ਚੌਲ ਜਿਹੜੇ ਨੇ ਉਹ ਖਾਣ ਵਾਸਤੇ ਦਿੱਤੇ। ਦਧ ਸੋ ਅਸਨ ਦੀਨ ਹਿਤ ਖਾਨੇ, ਖਾਣ ਵਾਸਤੇ ਦਹੀਂ ਤੇ ਚੌਲ ਰਲਾ ਕੇ ਦਿੱਤੇ, ਜੋ ਕਿ ਆਮ ਕਰਕੇ ਬੱਚਿਆਂ ਵਾਸਤੇ ਬੜਾ ਟੇਸਟੀ ਜਾਂ ਬੜਾ ਕਹਿੰਦੇ ਵਧੀਆ ਫੂਡ ਮੰਨਿਆ ਜਾਂਦਾ ਸੀ। ਦੇਖੀਏ ਨਾ, ਅੱਜ ਦੀ ਦੁਨੀਆ ਬੜੀ ਬਦਲ ਗਈ ਹੈ, ਫੂਡ ਚੇਨ ਸਾਰੀ ਬਦਲ ਗਈ ਹੈ। ਸਾਡੇ ਤੇ ਚਲੋ ਫੂਡ ਦੀ ਗਰੋਥ ਹੀ ਸਾਰੀ ਜੀ ਐਮ ਓ ਚੋਂ ਆ ਰਹੀ ਹੈ, ਜੈਨੇਟੀਕਲ ਮੋਡੀਫਿਕੇਸ਼ਨ ਹੋ ਚੁੱਕੀ ਹੈ ਸਭ ਚੀਜ਼ਾਂ ਦੀ। ਅਤੇ ਜੇ ਹੋਰ ਦੇਖੋਗੇ ਤਾਂ ਸਾਰਾ ਪ੍ਰੋਸੈਸਡ ਫੂਡ ਆ। ਦਹੀਂ ਦੀ ਗੱਲ ਕਰੀਏ, ਦਹੀਂ ਘਰਾਂ ਦੇ ਵਿੱਚ ਜਮਾ ਕੇ ਖਾਣਾ, ਚਲੋ ਅਜੇ ਤਾਂ ਜਿਹੜੀ ਫਸਟ ਜਨਰੇਸ਼ਨ ਇੰਡੀਆ ਤੋਂ ਆਈ ਹੈ ਉਹ ਜਮਾਈ ਜਾਂਦੀ, ਖਾਈ ਜਾਂਦੇ ਨੇ। ਜੇ ਤੁਸੀਂ ਸੈਕਿੰਡ ਜਨਰੇਸ਼ਨ ਦੀ ਗੱਲ ਕਰੋ ਤਾਂ ਉਹਨਾਂ ਨੂੰ ਤਾਂ ਕੋਈ ਅਹਿਸਾਸ ਨਹੀਂ ਇਸ ਗੱਲ ਦਾ ਵੀ if someone if something we can buy from store, then why do we have to actually, you can say, put that man that much effort over there? ਇਸ ਰੂਪ ਦੇ ਵਿੱਚ ਮੈਂ ਤੇ ਸਟੇਟਸ ਦੇ ਕੁਝ ਏਰੀਏ 'ਚ ਇਹੋ ਜਿਹੇ ਵੀ ਦੇਖੇ ਜਿੱਥੇ ਨਵੇਂ ਘਰ ਬਣਦੇ ਤੇ ਘਰਾਂ ਦੇ ਵਿੱਚ ਕਿਚਨ ਦਾ ਕਨਸੈਪਟ ਹੀ ਖਤਮ ਕਰ ਦਿੱਤਾ। ਉਹ ਕਹਿੰਦੇ ਲੋੜ ਹੀ ਨਹੀਂ। ਕਿਉਂ? ਕਹਿੰਦੇ ਵਾਦੇ ਕਾਹਦੇ ਵਾਸਤੇ, ਬਹੁਤ ਮਹਿੰਗੀ ਪੈਂਦੀ ਹੈ। ਜੇ ਇਹਦੇ ਤੁਸੀਂ ਬਿਲਕੁਲ ਮੁਕਾਬਲਤਨ ਤੁਸੀਂ ਬਾਹਰੋਂ ਜਿਹੜਾ ਹੈਗਾ ਫੂਡ ਆਰਡਰ ਕਰੋ ਜਾਂ ਮੰਗਾ ਲਓ, ਖਾ ਲਓ, ਪੂਰੇ ਸਾਲ ਦਾ ਬਜਟ ਬਣਾ ਕੇ ਦੇਖੋ, that is more economical than to actually buy food and cook and all that. ਕਿਉਂ? ਕਿਉਂਕਿ ਪ੍ਰੋਫੈਸ਼ਨਲ ਲੋਕ ਆ, ਘੰਟਾ ਫੂਡ ਬਣਾਉਣ ਤੇ ਲਾਵਾਂਗੇ, ਘੰਟੇ ਦੇ ਢਾਈ ਸੌ ਡਾਲਰ ਅਸੀਂ ਵੈਸੇ ਕਮਾ ਲੈਂਦੇ ਹਾਂ। ਜੇ ਘੰਟੇ ਦੇ ਉਸੀ ਢਾਈ ਸੌ ਡਾਲਰ ਦੇ ਫੂਡ ਮੰਗਾਈਏ ਤੇ ਫੂਡ ਸਾਰਾ ਪੰਜਾਹ ਬਕਸ ਦਾ, and then we have sufficient time. So sorry calculation ਸਿਰਫ ਇਕਨੋਮਿਕਲ ਮਾਇਕ ਪੱਖ ਤੋਂ ਹੋਣੀ ਸ਼ੁਰੂ ਹੋ ਗਈ।
ਇਹਦੇ ਕਰਕੇ ਜਿਹੜੀ ਲੌਂਗ ਰਨ 'ਚ ਸਫਰਿੰਗ ਆ, ਉਹ ਸਾਹਮਣੇ ਦਿਸ ਹੀ ਰਹੀ ਹੈ। ਫਿਰ ਟੌਪ ਆਫ that ਦੇਖੀਏ, ਜਿਹੜਾ ਇੰਡਸਟਰੀਅਲ ਫੂਡ ਆ, ਸਾਰੇ ਦਾ ਸਾਰਾ ਪ੍ਰੋਸੈਸਡ ਫੂਡ ਆ, ਉਹਦਾ ਵੀ ਆਪਣਾ ਨੁਕਸਾਨ ਆ। ਅੱਜ ਕੱਲ੍ਹ ਬੱਚਿਆਂ ਦੀ ਬਾਤ ਕਰੀਏ ਤੇ ਮੈਂ ਦੇਖਦਾ, ਮੈਂ ਮਦਰਸ ਡੇ ਦੇ ਉੱਤੇ ਸੀ ਬੀ ਸੀ ਤੇ ਇੱਕ ਪ੍ਰੋਗਰਾਮ ਬੜੀ ਕਮਾਲ ਦੀ ਡਾਕੂਮੈਂਟਰੀ ਬਣਾਈ ਰੇਡੀਓ ਦੇ ਉੱਤੇ, ਉਹ ਮੈਂ ਜਿਹੜੀ ਸੁਣ ਰਿਹਾ ਸੀਗਾ ਪੋਡਕਾਸਟ ਦੇ ਵਿੱਚ, ਤੇ ਉਹ ਕਹਿੰਦੇ ਵੀ ਬੱਚੇ ਦੀ ਬੱਚਾ ਕੀ ਕਹਿੰਦਾ ਕਿ ਬੱਚਾ ਜਾ ਕੇ ਆਪਣੀ ਪੈਂਟਰੀ ਖੋਲ੍ਹਦਾ ਤੇ ਖੋਲ੍ਹ ਕੇ ਸਾਰਾ ਦੇਖਦਾ ਵੀ ਇੱਕ ਇੱਕ ਦੋ ਦੋ ਚਾਰ, ਅਖੀਰ ਦੇ ਵਿੱਚ ਸੋਚਦਾ ਵੀ ਅੱਛਾ ਪੈਂਟਰੀ 'ਚ ਕਿਹੜੀ ਚੀਜ਼ ਨਹੀਂ ਹੈਗੀ, ਹਾਂ ਕਰੈਕਰਸ ਨਹੀਂ ਹੈਗੇ। ਬਸ ਫਿਰ ਉਹੀ ਲੈ ਕੇ ਮਾਂ ਕੋਲ ਆ ਜਾਏਗਾ ਵੀ you know I'm hungry, I can not eat anything. ਉਹ ਕਹਿੰਦਾ ਕਹਿੰਦੀ what, we have everything but we don't have crackers, I want to eat crackers only. ਉਹ ਕਹਿੰਦੀ ਕਮਾਲ ਆ, ਆਹ ਚੰਗੀ, ਕਿਉਂ? ਕਿਉਂਕਿ ਉਸਨੇ ਉਹ ਚੀਜ਼ ਨਾ ਲੈਣਾ ਜਿਹਦਾ ਜਿਹੜੀ ਹੈ ਨਹੀਂਗੀ। ਇਹਦਾ ਕਾਰਨ ਕੀ ਹੈ? ਕਿਉਂਕਿ ਸਾਡੇ ਕੋਲ ਇੱਥੇ ਫੂਡ ਸਰਪਲਸ ਵਿੱਚ ਹੈ, ਬਹੁਤ ਜ਼ਿਆਦਾ ਹੈ। ਅੱਛਾ, ਆਪਾਂ ਕੁਝ ਸਮੇਂ ਤੋਂ ਬਾਤ ਕਰ ਰਹੇ ਹਾਂ, ਉਹਦੀ ਅੱਜ ਅਨਾਉਂਸਮੈਂਟ ਹੋ ਚੁੱਕੀ ਆਲਰੇਡੀ। ਫੈਡਰਲ ਗੌਰਮੈਂਟ ਨੇ ਕਿਹਾ ਵੀ ਅੱਜ ਕੱਲ੍ਹ ਗੁੱਡੀਜ਼ ਵੰਡ ਰਹੇ ਨਾ ਸਾਰੇ ਇਸ ਤਰੀਕੇ ਨਾਲ ਵੀ ਇਸ ਪੋਲੀਟੀਕਲ ਸਿਸਟਮ ਦੀ ਇੱਕ ਅਜੀਬ ਦਸ਼ਾ, ਜਿਸ ਉਹ ਜਿਸ ਚੀਜ਼ ਤੋਂ ਭੱਜੇ ਸੀਗੇ, ਕਹਿੰਦੇ ਵੀ ਦੌੜੇ ਥੇ ਜਿਸ ਜਿੰਨ ਸੇ ਉਹ ਜਿੰਨ ਖੜਾ ਹੈ ਆਗੇ। ਜਿਸ ਜਿੰਨ ਤੋਂ ਭੱਜੇ ਆਉਂਦੇ ਸੀਗੇ ਉਹ ਜਿੰਨ ਅੱਗੇ ਹੀ ਆ ਕੇ ਖੜਾ ਆ। ਜਿਹੜੇ ਪੋਲੀਟੀਕਲ ਸਿਸਟਮ ਸਟਰਕਚਰ ਚੋਂ ਨਿਕਲ ਕੇ ਆਏ, ਗੁੱਡੀਜ਼ ਦੇਣ ਵਾਲੇ, ਸਭ ਚੀਜ਼ਾਂ, ਪਾਲਿਸੀਜ਼ ਦੀ ਗੱਲ ਕਰੋ, ਲੌਂਗ ਰਨ ਦੀ ਬੈਟਰਮੈਂਟ ਵਾਸਤੇ ਕੀ ਚੀਜ਼ਾਂ ਹੋ ਰਹੀਆਂ ਉਹਦੇ ਤੇ, ਪਰ ਉਹ ਪੋਲੀਟੀਕਲ ਸਟਰਕਚਰ ਲਈ ਸਾਡੀ ਸਾਰਿਆਂ ਦੀ ਆਪਣੀ ਐਫਰਟ ਖਤਮ ਹੋ ਗਈ। ਇਮੀਗ੍ਰਾਂਟ ਕਮਿਊਨਿਟੀ ਦੇ ਵਿੱਚ ਖਾਸ ਕਰਕੇ ਪੀਪਲ ਵਿਦ ਕਲਰਡ ਜੇ ਦੇਖੀਏ, ਉਹਨਾਂ ਦਾ ਜਿਹੜਾ ਵਾਬਸਤਗੀ ਹੈ, ਜਿਹੜੀ ਅਪਰੋਚ ਆ, ਜਿਹੜਾ ਸਾਡੀ ਸਰੋਕਾਰ ਆ, ਉਹ ਸਾਡਾ ਬੜਾ ਉਸ ਲੈਵਲ ਦਾ ਨਹੀਂਗਾ ਜਿਹਦੇ 'ਚ ਅਸੀਂ ਬੜੇ ਅਵੇਅਰ ਹੋ ਕੇ ਪਾਰਟੀਸਪੇਟ ਕਰੀਏ। ਹੁਣ ਅਨਾਉਂਸਮੈਂਟ ਹੋਈ ਹੈ ਕਿ ਜੀ ਇੱਥੇ ਸਕੂਲਾਂ ਦੇ ਵਿੱਚ ਹੁਣ ਮਿਡ ਡੇ ਮੀਲ ਆਏਗਾ ਤੇ ਫੈਡਰਲ ਗਵਰਨਮੈਂਟ ਪੈਸੇ ਦੇ ਰਹੀ ਹੈ। ਕਹਿੰਦੇ ਜੀ ਹਰ ਇੱਕ ਤੀਜਾ ਬੱਚਾ ਆਲਮੋਸਟ ਬ੍ਰੇਕਫਾਸਟ ਤੋਂ ਬਿਨਾਂ ਆਉਂਦਾ ਆ। ਬ੍ਰੇਕਫਾਸਟ ਤੋਂ ਬਿਨਾਂ ਇਸ ਕਰਕੇ ਮੋਸਟਲੀ ਬੱਚੇ ਆਉਂਦੇ ਨੇ because ਜਿਹੜੀ ਉਹ ਚੋਇਸ ਦਾ ਬ੍ਰੇਕਫਾਸਟ ਲੱਭ ਰਹੇ ਨੇ ਉਹ ਕਈ ਵਾਰੀ ਨਹੀਂ ਮਿਲਦਾ। ਇੱਥੇ ਫੂਡ ਦੀ ਕਮੀ ਨਹੀਂ ਹੈਗੀ, ਇੱਥੇ ਚੋਇਸ ਆਫ ਫੂਡ ਦੀ ਕਮੀ ਹੋਣ ਕਰਕੇ ਦਿੱਕਤ ਆ ਰਹੀ। ਸਕੂਲਾਂ ਦੀ ਪ੍ਰੋਬਲਮ ਜਿਹੜੀ ਹੈ ਉਹ ਵੱਡੇ ਪੱਧਰ ਤੇ ਆ ਰਹੀ ਕਿ ਉਹਨਾਂ 'ਚ ਫੰਡਿੰਗ ਘਟ ਗਈ ਹੈ, ਸਕੂਲਾਂ ਦੇ ਕੋਲ ਐਜੂਕੇਟ ਕਰਨ ਲਈ ਰਿਸੋਰਸਸ ਘਟਦੇ ਜਾ ਰਹੇ ਨੇ। ਸਾਡੇ ਕੋਲ ਤੇ ਚੰਗੇ ਟੀਚਰ ਨਹੀਂ ਰਹਿ ਗਏ, ਸਾਡੇ ਕੋਲ ਜਿਹੜੀਆਂ ਰਿਕਰੀਏਸ਼ਨਲ ਐਕਟੀਵਿਟੀਜ਼ ਨੇ ਸਕੂਲਾਂ 'ਚ ਉਹ ਘਟਦੀਆਂ ਜਾ ਰਹੀਆਂ ਨੇ, ਐਕਸਟਰਾ ਕਰਿਕੂਲਮ ਐਕਟੀਵਿਟੀਜ਼ ਘਟਦੀਆਂ ਜਾ ਰਹੀਆਂ ਨੇ, ਸਕੂਲਾਂ ਦਾ ਇਨਫਰਾਸਟ੍ਰਕਚਰ ਬੜਾ ਜਿਹੜਾ ਹੈਗਾ ਲੋਅਰ ਲੈਵਲ ਤੇ ਆ ਰਿਹਾ। ਪਰ ਇਹ ਹੋਰ ਚੀਜ਼ ਹੈ ਕਿ ਬਸ ਇੱਕ ਮੀਡੀਆ ਦਾ ਇੱਕ ਇਸ ਕਿਸਮ ਦਾ ਗੁੱਡਾ ਜਿਹੜਾ ਹੈਗਾ ਉਹ ਬੰਨਿਆ ਕਿ ਆਹ ਚੀਜ਼ ਆ ਗਈ, ਆਹ ਚੀਜ਼ ਆ ਗਈ, ਢਾਈ ਸੌ ਮਿਲੀਅਨ ਡਾਲਰ ਆ ਗਏ ਸਾਰਾ, ਸੋ ਉਸ ਪਾਸੇ ਸਾਰ ਦਾ ਸਾਰਾ ਧਿਆਨ। ਖੈਰ ਨਾ ਮਾਤਰ ਬੇਨਤੀ ਕਰਾਂ, ਵਾਪਸ ਜਿਸ ਜਿਸ ਚੀਜ਼ ਤੇ ਆ ਰਿਹਾ ਹਾਂ ਕਿ ਬੱਚੇ ਨੂੰ ਖਾਣ ਵਾਸਤੇ ਅੱਜ ਹਜ਼ਾਰਾਂ ਤਰ੍ਹਾਂ ਦੇ ਪਦਾਰਥ, ਪਰ ਉਸ ਸਮੇਂ ਦੇ ਦੌਰਾਨ ਦੁੱਧ, ਦਹੀਂ, ਚੌਲ, ਇਹਦੀ ਖੀਰ, ਇਹਦਾ ਹੀ ਸਭ ਕੁਝ ਬਣਦਾ। ਇੱਥੇ ਮਾਂ ਦਹੀਂ ਤੇ ਜਿਹੜਾ ਚੌਲ ਪਾ ਕੇ ਉਹ ਬੱਚੇ ਨੂੰ ਖਾਣ ਲਈ ਦਿੰਦੀ। ਦਧ ਸੋ ਆਸਨ ਦੀਨ ਹਿਤ ਖਾਨੇ, ਜਿਉ ਆਗੈ ਜਾਣੇ ਤਿਉ ਜਾਣੈ। ਤੇ ਨਾਲ ਹੀ ਇਹ ਕਿਹਾ ਚੀਜ਼ ਜਿਵੇਂ ਅੱਗੇ ਹੋਏ ਸੋ ਵਾਹਿਗੁਰੂ ਜਾਣਦਾ, ਉਸ ਰੂਪ ਦੇ ਵਿੱਚ ਅੱਗੇ ਬਾਤ ਇਸ ਕਿਸਮ ਦੀ ਪਾ ਕੇ ਬੱਚੇ ਨੂੰ ਫੂਡ ਖਾਣ ਵਾਸਤੇ ਦਿੰਦੀ ਹੈ ਜੀ।
ਦੋਹਰਾ। ਅਸਨ ਸਦਨ ਤੀ ਅਚਬਕੈ, ਮਿਲੇ ਬਾਲ ਜਹ ਜਾਲ।
ਕਹਿੰਦੇ ਨੇ ਕਿ ਮਨ ਵਿੱਚ ਅਹਿਸਾਸ ਅਹਿਸਾਸ ਕਰਦੀ ਹੈ ਕਿ ਜੇ ਬਾਲ ਨੂੰ ਘਰੋਂ ਰੋਟੀ ਖਾ ਕੇ ਮਿਲੇ ਤੇ ਬਾਕੀ ਸਾਥੀਆਂ ਨੂੰ ਉਹ ਫਿਰ ਆਰਾਮ ਨਾਲ ਪਿਆਰ ਨਾਲ ਮਿਲਣ ਜਾ ਸਕਦਾ ਹੈ। ਭਾਵ ਬੱਚੇ ਨੂੰ ਮੋਸਟਲੀ ਘਰੋਂ ਖਵਾ ਕੇ ਅਸੀਂ ਖਾਣਾ ਤੋਰਦੇ ਤਾਂ ਕਿ ਉਹ ਬਾਹਰ ਜਾ ਕੇ ਫੂਡ ਵਾਸਤੇ ਕਿਸੇ ਕਿਸਮ ਦੀ ਕ੍ਰੇਵਿੰਗ ਨਾ ਕਰੇ, ਬਲਕਿ ਆਪਣੀ ਖੇਡਣ, ਮਾਲਣ, ਪੜ੍ਹਨ ਉਸ ਪਾਸੇ ਧਿਆਨ ਦੇਵੇ ਜੀ।
ਪਦ ਨੂਪਰੇ ਕਟ ਕਿੰਕਨੀ, ਹੋਵਤ ਸ਼ਬਦ ਵਿਸਾਲ।
ਕਵੀ ਜੀ ਤਾਰੀਫ ਕਰਦੇ ਬਾਬਾ ਜੀ ਦੇ ਉਸ ਸਮੇਂ ਦਾ ਜਿਹੜਾ ਬਹਿਰੂਨੀ ਖਾਸ ਕਰਕੇ ਪਹਿਰਾਵਾ ਹੈ, ਫਿਜ਼ੀਕਲ ਅਪੀਅਰੈਂਸ, ਇਹਦੇ ਵਿੱਚ ਪਦ ਨੂਪਰ ਕਟ ਕਿੰਕਣੀ ਕਿਹਾ ਗਿਆ ਕਿ ਉਹਨਾਂ ਨੇ ਜਿਹੜੇ ਨੇ ਖਾਸ ਕਰਕੇ ਝਾਂਜਰਾਂ, ਕੜੇ ਅਤੇ ਘੁੰਗਰੂ ਵਾਲੀ ਜਿਹੜੀ ਤੜਾਗੀ ਬੰਨੀ ਹੋਈ ਹੈ, ਹੋਵਤ ਸ਼ਬਦ ਵਿਸਾਲ, ਉਹ ਪੂਰਾ ਖੜਕਾ ਕਰਦੀ ਹੈ ਜਦੋਂ ਦੌੜਦੇ ਭੱਜਦੇ ਨੇ। ਆਪ ਨੂੰ ਅਹਿਸਾਸ ਹੋਏਗਾ ਕਿ ਬੱਚਿਆਂ ਨੂੰ ਇਸ ਕਿਸਮ ਦੇ ਕਟਕ ਸ਼ਿੰਗਾਰ ਪਾਏ ਜਾਂਦੇ ਸੀਗੇ ਜਿਹੜੇ ਜਿਨ੍ਹਾਂ ਦੇ ਵਿੱਚ ਘੁੰਗਰੂ ਵਰਗੀ ਥੋੜ੍ਹੀ ਆਵਾਜ਼ ਹੁੰਦੀ ਸੀ, ਤਾਂ ਕਿ ਉਹ ਜਦੋਂ ਤੁਰਨ ਮੜਕਣ ਆਲੇ ਦੁਆਲੇ ਤੇ ਉਹਦਾ ਖੜਕਾਟ ਆਵੇ ਥੋੜ੍ਹਾ ਬਹੁਤਾ। ਉਹਦਾ ਮੁੱਖ ਰੂਪ ਵਿੱਚ ਕਾਰਨ ਇਹ ਸੀਗਾ ਕਿਉਂਕਿ ਮਨ ਦੇ ਵਿੱਚ ਪੁੱਤ ਦੇ ਪ੍ਰਤੀ ਪ੍ਰੀਤ ਜਿਹੜੀ ਸੀ, ਸਨੇਹ ਸੀਗਾ, ਉਸ ਦੀ ਪੂਰਤੀ ਉਹਦੀ ਆਵਾਜ਼ ਨਾਲ ਕੀਤੀ ਜਾਂਦੀ ਸੀ ਕਿ ਉਹ ਮੇਰੇ ਆਲੇ ਦੁਆਲੇ ਖੇਡ ਰਿਹਾ, ਦੌੜ ਰਿਹਾ, ਉਹ ਖੁਸ਼ੀ ਦਿੰਦਾ ਸੀਗਾ। ਸੋ ਕਵੀ ਜੀ ਨੇ ਕਿਹਾ ਬਾਬਾ ਜੀ ਦੀ ਫਿਜ਼ੀਕਲ ਅਪੀਅਰੈਂਸ ਇਸ ਕਿਸਮ ਦੇ ਖੜਕਾਟ ਨਾਲ ਜਿਹੜੀ ਆ ਬੜਾ ਸੁੰਦਰ ਸੰਗੀਤ ਪੈਦਾ ਕਰਦੀ ਹੈ ਜੀ।
ਚੌਪਈ। ਵਿਚਰਹਿ ਖੀਲਨ ਮਹਿ ਅਨੁਰਾਗੀ, ਭਾਗੀ ਭਗਹਿ ਬਾਲ ਸੁਭਾਗੀ।
ਧੰਨ ਬਾਬਾ ਨਾਨਕ ਜੀ ਬਾਲ ਵਰੇਸ ਮੰਡੋਲੀ ਦੇ ਸਮੇਂ ਦੇ ਵਿੱਚ ਖੇਡਣ 'ਚ ਬੜੀ ਰੁਚੀ ਰੱਖਦੇ ਨੇ। ਸੱਚ ਇਹ ਹੈ ਜਿਨ੍ਹਾਂ ਨੇ ਸਾਨੂੰ ਜੀਵਨ ਦੀ ਸੱਚੀ ਖੇਡ ਸਮਝਾਉਣੀ ਹੈ, ਜਿਨ੍ਹਾਂ ਨੇ ਕਿਹਾ ਜੀਵਨ ਨੂੰ ਖੇਡ ਦੀ ਤਰ੍ਹਾਂ ਸਮਝੋ, ਇਸ ਰੂਪ ਵਿੱਚ ਸਮਝੀਏ ਵਾਹਿਗੁਰੂ ਦੇ ਹੁਕਮ ਵਿੱਚ ਜੀਵਨ ਆਇਆ ਤੇ ਹੁਕਮ ਵਿੱਚ ਚੱਲੇਗਾ। ਅਸੀਂ ਅਸੀਂ ਹੁਕਮ ਦੀ ਹਦੂਲੀ ਕਰਕੇ ਮਰਜ਼ੀ ਕਰਨੀ ਲੋਚਦੇ, ਆਪਣੇ ਮੁਤਾਬਕ ਸਭ ਕਾਸੇ ਨੂੰ ਚਲਾਉਣਾ ਚਾਹੁੰਦੇ। ਬਾਣੀ 'ਚ ਅਸੀਂ ਇੱਕ ਦਿਨ ਬੜਾ ਡਿਟੇਲ 'ਚ ਬਚਨ ਵਿਚਾਰਿਆ ਸੀਗਾ, ਮਹਾਰਾਜ ਬਿਆਨ ਕਰਦੇ ਜੀੜਾ ਅਗਨ ਬਰਾਬਰ ਤਪੈ ਭੀਤਰ ਵੱਗੈ ਘਾਂਤੀ। ਸਾਡਾ ਅੰਦਰ ਬਲਦਾ ਭਾਂਬੜ ਮੱਚਦੇ। ਕਿਉਂ ਮੱਚਦੇ? ਕਿਉਂਕਿ ਮਨ ਆਈਆਂ ਨਹੀਂ ਹੁੰਦੀਆਂ। ਜਿਵੇਂ ਮੈਂ ਸੋਚਿਆ ਸਮਝਿਆ ਐਵੇਂ ਹੋ ਜਾਣਾ ਚਾਹੀਦਾ, ਐਵੇਂ ਨਹੀਂ ਹੁੰਦਾ। ਆਪਾਂ ਦੇਖੀਏ ਨਾ ਬੱਚੇ ਖੇਡਣ ਵਾਸਤੇ ਮੈਦਾਨ 'ਚ ਉਤਰਦੇ, ਚਾਹਤ ਤੇ ਜਿੱਤਣ ਦੀ ਹੈ, ਪਰ ਹਰ ਬੱਚਾ ਥੋੜ੍ਹਾ ਜਿੱਤਦਾ ਉੱਥੇ, ਹਰ ਬਾਜੀ ਹਰ ਮਨ ਮੁਤਾਬਕ ਥੋੜ੍ਹਾ ਜਿੱਤੀ ਜਾਏਗੀ। ਉੱਥੇ ਕਦੀ ਜਿੱਤਦੇ ਕਦੀ ਹਾਰਦੇ, ਇਹ ਚੀਜ਼ਾਂ ਨਾਲ ਨਾਲ ਚੱਲਦੀਆਂ। ਜੀਵਨ ਦਾ ਪੜਾਅ ਹੀ ਐਸਾ ਹੈ, ਇੱਥੇ ਕੁਝ ਮਿਲ ਗਿਆ ਕੁਝ ਗਵਾਚ ਗਿਆ। ਸੋ ਸਾਹਿਬ ਨੇ ਕਿਹਾ ਇਹ ਅਹਿਸਾਸ ਕਰ ਕਿ ਜੀੜਾ ਅਗਨ ਬਰਾਬਰ ਤਪੈ ਭੀਤਰ ਵੱਗੈ।